ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਸਮੇਂ ਹਰ ਇੱਕ ਦਾ ਇੱਕੋ ਸਵਾਲ ਹੈ ਕਿ ਇਸ ਸਾਲ ਝੋਨਾ ਕਿਹੜਾ ਲੱਗੇਗਾ, ਜੇ ਝੋਨਾ ਲੱਗੇਗਾ ਤੇ ਵਿਕੇਗਾ ਕਿਹੜਾ? ਤਾਂ ਇਹ ਸਭ ਤੋਂ ਵੱਡਾ ਸਵਾਲ ਹੈ। ਇਹ ਸਵਾਲ ਉੱਠ ਕਿਉਂ ਰਿਹਾ ਹੈ? ਇਹ ਸਵਾਲ ਇਸ ਕਰਕੇ ਉੱਠ ਰਿਹਾ ਕਿ ਪਿਛਲੇ ਸਾਲ ਪੀਆਰ 126 ਦੇ ਵਿੱਚ ਦਿੱਕਤ ਆਈ ਹੈ ਜਾਂ 131 ਦੇ ਵਿੱਚ ਵੀ ਕੋਈ ਜਗ੍ਹਾ ਦਿੱਕਤ ਹੈ, ਪਰ 31 ਤਾਂ ਨਹੀਂ ਸੀ, ਉਹ ਹੋ ਸਕਦਾ ਕਿ variety ਕੁਝ ਹੋਰ ਹੋਵੇ, ਤਾਂ ਜਿੱਥੇ ਸਹੀ 31 ਉੱਥੇ ਦਿੱਕਤ ਨਹੀਂ ਆਈ। ਚਲੋ ਕੋਈ ਵੀ ਗੱਲ ਹੈ ਕਿ ਪਿਛਲੇ ਸਾਲ ਆਪਾਂ ਨੂੰ ਜਿਹੜਾ ਹੈਗਾ ਦਿੱਕਤਾਂ ਆਈਆਂ, ਇਹਦੇ ਕਰਕੇ ਹੁਣ ਆਪਾਂ ਇਹ ਸਵਾਲ ਬਾਰ-ਬਾਰ ਕਰ ਰਹੇ ਹਾਂ ਕਿ ਐਤਕੀ ਝੋਨਾ ਕਿਹੜਾ ਲਾਵਾਂਗੇ। ਤਾਂ ਇਸੇ ਸੰਬੰਧੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕੀ ਕਹਿਣਾ ਹੈਗਾ। ਤੇ ਇਸ ਦੇ ਉੱਪਰ ਗੱਲ ਕਰਨ ਲਈ ਸਾਨੂੰ ਪੰਜਾਬ ਨੂੰ ਦੋ ਭਾਗਾਂ 'ਚ ਵੰਡਣਾ ਪਵੇਗਾ। ਇੱਕ ਭਾਗ ਤਾਂ ਉਹ ਹੋਏਗਾ ਜਿਸ ਭਾਗ ਦੇ ਵਿੱਚ ਨਰਮਾ ਲੱਗਦਾ ਸੀਗਾ, ਜ਼ਮੀਨ ਦਾ ਪਾਣੀ ਮਾੜਾ ਹੈ ਤੇ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਨੇ ਹਾਈਬ੍ਰਿਡ ਲਾਇਆ ਸੀ ਤੇ ਹਾਈਬ੍ਰਿਡ ਦੇ ਖੱਜਲ ਖੁਆਰੀ ਹੋਈ ਸੀਗੀ। ਦੂਸਰਾ ਬਾਕੀ ਇੰਟਾਇਰ ਪੰਜਾਬ ਜੋ ਰਹਿ ਗਿਆ ਉਹਦੇ ਬਾਰੇ। ਤਾਂ ਜੇ ਆਪਾਂ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਸਵਾਲ ਕਰਦੇ ਹੋ ਕਿ ਕੀ 126 ਦੇ ਵਿੱਚ ਦਿੱਕਤ ਆਏਗੀ? ਦੇਖੋ, ਪਿਛਲੇ ਸਾਲ 126 ਦੇ ਵਿੱਚ ਦਿੱਕਤ ਆਈ ਹੈ। ਉਹ ਜਿਹੜੀ ਦਿੱਕਤ ਆਈ ਹੈ ਉਹ ਇੱਕ ਕੀ ਕਹੋਗੇ, ਤੁਸੀਂ ਸਾਰੇ ਜਾਣਦੇ ਹੋ ਕੀ ਹੋਇਆ ਹੈ। ਉਹ ਇੱਕ ਐਡਮਿਨਿਸਟ੍ਰੇਸ਼ਨ ਲੈਵਲ ਤੇ ਇੱਕ ਪ੍ਰੋਬਲਮ ਸੀਗੀ। ਮੈਂ ਸਿਰਫ ਇਹ ਕਹਿਣਾ ਚਾਹਾਂਗਾ ਕਿ ਜੇ 126 ਕਿਸਮ ਮਾੜੀ ਹੁੰਦੀ ਤਾਂ ਉਹਨੂੰ 7-8 ਸਾਲ ਹੋ ਗਏ 26 ਕਿਸਮ ਬਾਜ਼ਾਰ ਚ ਆਈ ਨੂੰ, ਤਾਂ 7-8 ਸਾਲ ਦੇ ਵਿੱਚ ਇਹ ਦਿੱਕਤ ਨਹੀਂ ਹੋਣੀ ਚਾਹੀਦੀ ਸੀ। ਜਿਹੜੀ ਚੀਜ਼ 7-8 ਸਾਲ ਤੋਂ ਵਿਕ ਰਹੀ ਹੈ ਉਹ ਕਿਵੇਂ ਕੋਈ ਕਹਿ ਦੇਗਾ ਕਿ ਇਹ ਜਿਹੜਾ ਹੈਗਾ 8 ਸਾਲਾਂ ਬਾਅਦ ਹੁਣ ਇਹ 'ਚ ਟੋਟਾ ਹੁੰਦਾ ਹੈ? ਥੋੜਾ ਜਿਹਾ ਆ ਵੀਸੀ ਸਾਹਿਬ ਨੂੰ ਸੁਣੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਮੇਲੇ ਦੇ ਵਿੱਚ 22 ਮਾਰਚ 2025 ਨੂੰ ਜਿਹੜੇ ਸਾਡੇ ਵੀਸੀ ਸਾਹਿਬ ਨੇ ਡਾਕਟਰ ਸਤਵੀਰ ਸਿੰਘ ਗੋਸਲ ਜੀ, ਉਹਨਾਂ ਨੇ ਕੀ ਕਿਹਾ।
ਸਾਨੂੰ ਕਿਸਾਨ ਪੁੱਛਦੇ ਨੇ ਕਿ ਇਸ ਸਾਲ ਹੁਣ ਕਿਆ 126 ਦੀ ਜਿਹੜੀ ਖਰੀਦ ਹੋਵੇਗੀ? ਸੋ ਸਾਡੀਆਂ ਜਿੰਨੀਆਂ ਵੈਰਾਈਟੀਆਂ ਨੇ ਹੁਣ ਤਾਈਂ, ਉਹ ਸਾਰੀਆਂ ਹੀ ਏ ਗ੍ਰੇਡ ਵੈਰਾਈਟੀਆਂ ਨੇ ਤੇ FCI ਵੱਲੋਂ ਇਹ ਹੋਇਆ ਹੈ ਕਿ ਜਿਹੜੀਆਂ ਵੀ ਏ ਗ੍ਰੇਡ ਵੈਰਾਈਟੀਆਂ ਹੁੰਦੀਆਂ ਨੇ, ਉਹ ਸਾਰੀਆਂ FCI ਖਰੀਦੇਗੀ। ਸੋ ਕੋਈ ਚਿੰਤਾ ਦੀ ਗੱਲ ਨਹੀਂ, ਤੁਹਾਨੂੰ ਆਪਣੀਆਂ ਜਿੰਨੀਆਂ ਰਾਈਸ ਦੀਆਂ ਵੈਰਾਈਟੀਆਂ ਪੀਏਯੂ ਨੇ ਰਿਕਮੈਂਡ ਕੀਤੀਆਂ, ਉਹਨਾਂ ਦੀ ਵਿਕਰੀ ਜ਼ਰੂਰ ਮੰਡੀ 'ਚ ਹੋਏਗੀ। ਪਿਛਲੀ ਵਾਰੀ
ਤਾਂ ਕੀ ਕਿਹਾ ਵੀਸੀ ਸਾਹਿਬ ਦਾ ਇਹ ਕਹਿਣਾ ਹੈ ਕਿ ਜਿੰਨੀਆਂ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਝੋਨੇ ਦੀਆਂ ਪੀਆਰ ਕਿਸਮਾਂ ਨੇ, ਪੀਆਰ 132, 131, 130, 129, 128, 127, 126, 122, 121, ਜੋ ਵੀ ਕਿਸਮਾਂ ਨੇ, ਇਹ ਸਾਰੀਆਂ ਕਿਸਮਾਂ ਏ ਗ੍ਰੇਡ ਨੇ। ਤਾਂ ਇਹ ਜਿਹੜੀਆਂ ਏ ਗ੍ਰੇਡ ਕਿਸਮਾਂ ਨੇ, ਇਹਨਾਂ ਸਾਰੀਆਂ ਨੂੰ ਆਏਂ ਨਹੀਂ ਕਿ ਇਕੱਲਾ ਝਾੜ ਦੇਖ ਕੇ ਇਹਨਾਂ ਨੂੰ ਜਿਹੜਾ ਹੈਗਾ ਰਿਕਮੈਂਡ ਕਰ ਦਿੱਤਾ। ਇਹਨਾਂ ਦੇ ਲਈ ਇੱਕ ਸਪੈਸ਼ਲ ਜਿਹੜਾ ਹੈਗਾ ਹੈ ਕਮੇਟੀ ਬਣਦੀ ਹੈ ਜਿਹੜੀ ਕਿ FCI ਦੀਆਂ ਸਪੈਸੀਫਿਕੇਸ਼ਨ ਦੇ ਨਾਲ ਇਹਨੂੰ ਦੇਖਦੀ ਹੈ, ਕਿਉਂਕਿ ਝੋਨਾ ਜਿਹੜਾ ਹੈਗਾ ਉਹ FCI ਕੋਲੇ ਜਾਣਾ ਹੈ। ਤਾਂ FCI ਦੀ ਜੋ ਰਿਕੁਆਇਰਮੈਂਟ ਹੈ, ਚੌਲ ਕਿੰਨਾ ਨਿਕਲਦਾ, ਚੌਲ ਦੀ ਲੰਬਾਈ ਕਿੰਨੀ ਹੈ, ਚਮਕ ਕਿੰਨੀ ਹੈ, ਚੌਲ ਦਾ ਟੋਟਾ ਕਿੰਨਾ ਹੁੰਦਾ, ਨਮੀ ਕਿੰਨੀ ਰਹਿੰਦੀ ਹੈ, ਇਹ ਸਾਰੀਆਂ ਸਪੈਸੀਫਿਕੇਸ਼ਨ ਪਾਸ ਕਰਨ ਤੋਂ ਬਾਅਦ 'ਚ ਕਿਸਮ ਆਉਂਦੀ ਹੈ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਕਿਸਮ ਦੇ ਵਿੱਚ ਕਿਸੇ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਕਿਸਮ 'ਚ ਤੁਸੀਂ ਇਹ ਨਹੀਂ ਕਹਿ ਸਕਦੇ ਕੋਈ ਪ੍ਰੋਬਲਮ ਹੈਗੀ ਹੈ। ਹਾਂ, ਜੋ ਤੁਹਾਡੇ ਨਾਲ ਹੋਇਆ ਪਿਛਲੇ ਸਾਲ, ਉਹ ਇੱਕ ਜੱਗੋਂ 13ਵੀਂ ਸੀਗੀ ਤੇ ਉਹਦੇ ਵਿੱਚ ਬਦਕਿਸਮਤੀ ਸਾਡੀ ਇਹ ਰਹੀ ਕਿ ਅਸੀਂ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਉਸ ਮੁੱਦੇ ਨੂੰ ਚੰਗੇ ਤਰੀਕੇ ਨਾਲ ਚੁੱਕ ਹੀ ਨਹੀਂ ਸਕੇ। ਹਾਂ, ਇੱਕ ਦਿੱਕਤ ਆ ਜ਼ਰੂਰ ਹੈ, ਇਹਦੇ ਬਾਰੇ ਵਾਈਸ ਚਾਂਸਲਰ ਸਾਹਿਬ ਨੇ ਕੀ ਕਿਹਾ, ਤੁਸੀਂ ਇਹਨੂੰ ਸੁਣੋ।
ਇਸ ਕਰਕੇ ਨਹੀਂ ਸੀ ਵਿਕ ਰਿਹਾ ਕਿ ਪਿਛਲੇ ਸਾਲ ਤੋਂ ਗੋਦਾਮ ਨਹੀਂ ਸੀ ਖਾਲੀ। ਦੂਜੀ ਇੱਕ ਇਹ ਵੀ ਆ ਗਿਆ ਕਿ ਕੁਝ ਭਰਾਵਾਂ ਨੇ ਜਿਹੜੀ ਹੁਣ ਸਮਰ ਮੱਕੀ ਲੱਗਦੀ ਹੈ, ਗਰਮੀ ਦੀ ਮੱਕੀ, ਉਹ ਤੋਂ ਬਾਅਦ jhona ਲਾਇਆ, 15 ਜੁਲਾਈ ਤੋਂ ਬਾਅਦ jhona ਲਾਇਆ, ਉਹ ਲੇਟ ਪੱਕਦਾ ਸੀ ਤੇ ਪੱਕਣ 'ਚ ਹੀ ਨਹੀਂ ਆਇਆ ਤੇ ਸਿੱਲ ਬਹੁਤ ਸੀ ਤੇ ਮੰਡੀਕਰਨ 'ਚ ਪ੍ਰੋਬਲਮ ਆਈ। ਸੋ ਜਿੰਨੇ ਵੀ ਕਿਸਾਨ ਵੀਰ ਇੱਥੇ ਬੈਠੇ ਨੇ, ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ jhona ਜਿਹੜਾ ਲਾਉਣਾ ਹੈ ਉਹ 15 ਜੁਲਾਈ ਤੋਂ ਪਹਿਲਾਂ ਪਹਿਲਾਂ ਲਾ ਲਿਆ ਕਰੋ ਤਾਂ ਕਿ ਇਹ ਪ੍ਰੋਬਲਮ ਫਿਰ ਨਾ ਆਵੇ।
ਵਾਈਸ ਚਾਂਸਲਰ ਸਾਹਿਬ ਕਹਿ ਰਹੇ ਹੈ, ਜੇਕਰ ਅਸੀਂ 15 ਜੁਲਾਈ ਤੋਂ jhona ਪਛੇਤਾ ਕਰ ਦਿੰਨੇ ਹਾਂ ਤਾਂ ਉਸ ਝੋਨੇ ਦੇ ਵਿੱਚ ਨਮੀ ਨਹੀਂ ਜਾਂਦੀ, ਤਾਂ ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ jhona 15 ਜੁਲਾਈ ਤੋਂ ਪਛੇਤਾ ਨਾ ਕਰਿਓ।
ਬਾਕੀ
ਇਹ ਗੱਲ ਸਮਝ ਆਉਂਦੀ ਹੈ ਕਿ ਜੇਕਰ ਅਸੀਂ jhona ਜ਼ਿਆਦਾ ਪਛੇਤਾ ਕਰ ਦਿਆਂਗੇ, 15 ਜੁਲਾਈ ਤੋਂ ਪਿੱਛੇ ਲੈ ਜਾਵਾਂਗੇ, ਤਾਂ ਉਹਦੇ ਵਿੱਚ ਦਿੱਕਤ ਆਏਗੀ ਕਿ ਉਹਦੀ ਨਮੀ ਨਹੀਂ ਜਾਏਗੀ। ਇਸ ਚੀਜ਼ ਦਾ ਧਿਆਨ ਤੁਹਾਨੂੰ ਰੱਖਣਾ ਪਏਗਾ। ਤਾਂ ਫਿਰ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਜਿਹੜੀ ਕਿਸਮ ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਤੁਹਾਨੂੰ ਮਾਫਕ ਹੈ, ਉਹੋ ਹੀ ਕਿਸਮ ਨੂੰ ਲਾਓ। ਜੇਕਰ ਤੁਹਾਡੇ ਨਾਲ ਪਿਛਲੀ ਵਾਰੀ ਤਰ੍ਹਾਂ ਕੋਈ ਲੁੱਟ ਹੁੰਦੀ ਹੈ ਤਾਂ ਉਸ ਮੁੱਦੇ ਨੂੰ ਪ੍ਰਸ਼ਾਸਨ ਦੇ ਕੋਲੇ ਚੱਕਣਾ ਪਵੇਗਾ ਤੁਹਾਨੂੰ, ਤਾਂ ਹੀ ਬਚੋਗੇ। ਜੇ ਤੁਸੀਂ ਪ੍ਰਸ਼ਾਸਨ ਕੋਲੇ ਨਹੀਂ ਚੱਕੋਗੇ, ਉਸ ਮੁੱਦੇ ਨੂੰ ਜਾਂ ਸਹੀ ਤਰੀਕੇ ਨਾਲ ਨਹੀਂ ਚੱਕਿਆ ਜਾਏਗਾ, ਤਾਂ ਫੇਰ ਜਿਹੜਾ ਹੈਗਾ ਤਾਂ ਉਹ ਤਾਂ ਲੁੱਟ ਹੈ। ਲੁੱਟ ਨੂੰ ਫਿਰ ਕੀ ਕਹਿ ਸਕਦੇ ਹਾਂ, ਕਿਸੇ ਵੀ ਕਿਸਮ ਤੇ ਹੋ ਸਕਦੀ ਹੈ। ਹੁਣ ਜਿਹੜਾ ਸਾਡਾ ਏਰੀਆ ਹੈਗਾ ਹਾਈਬ੍ਰਿਡ ਵਾਲਾ, ਉਹ ਏਰੀਆ ਜਿੱਥੇ ਪਾਣੀ ਮਾੜਾ ਹੈ। ਦੇਖੋ, ਮੈਂ ਇਹ ਤਾਂ ਸਾਫ਼ ਤੇ ਸਪਸ਼ਟ ਕਹਿਣਾ, ਮੇਰੀ ਹਰ ਵੀਡੀਓ ਤੁਸੀਂ ਜਾਣਦੇ ਹੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ, ਬਹੁਤ ਕਿਸਮਾਂ ਦਿੱਤੀਆਂ, ਸਾਡੇ ਝਾੜ ਬਹੁਤ ਪਹੁੰਚੇ ਹੈ, ਲੇਕਿਨ ਨਰਮਾ ਬੈਲਟ ਵਾਸਤੇ ਤਾਂ ਹੱਥ ਜਿਹੜੇ ਹੈਗੇ ਇਸ ਤਰ੍ਹਾਂ ਖੜੇ ਹੈ। ਹੱਥ ਖੜੇ ਕਿਉਂ ਹੈ? ਕਿਉਂਕਿ ਨਾ ਤਾਂ ਸਾਡੇ ਕੋਲ ਇਸ ਸਮੇਂ ਕੋਈ ਇਹੋ ਜਿਹੀ ਕਿਸਮ ਹੈਗੀ ਹੈ ਨਰਮੇ ਦੀ ਜਿਹੜੀ ਕਿ ਗੁਲਾਬੀ ਸੁੰਡੀ ਦਾ ਟਾਕਰਾ ਕਰ ਸਕੇ। ਉਹਨੂੰ ਹੋ ਸਕਦਾ 1 ਸਾਲ ਲੱਗਣ ਜਾਂ 2 ਸਾਲ ਲੱਗਣ। ਹਾਂ, ਇਸ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਕਪਾਹ ਦੀ ਇੱਕ ਨਵੀਂ ਕਿਸਮ ਦਿੱਤੀ ਹੈ, ਉਹਨੂੰ ਜੇ ਤੁਸੀਂ ਖੇਤਾਂ 'ਚ ਲਾਉਣੇ ਆ ਤਾਂ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਉਹ ਭਵਿੱਖ ਬਦਲ ਦੇਵੇ। ਤਾਂ ਨਰਮੇ ਦੀ ਕਿਸਮ ਸਾਡੇ ਕੋਲ ਇਸ ਸਮੇਂ ਕੋਈ ਹੈ ਨਹੀਂ ਜਿਹੜਾ ਅਸੀਂ ਕਹਿ ਦਈਏ ਕਿ ਇਹ ਜਿਹੜੀ ਹੈਗੀ ਗੁਲਾਬੀ ਸੁੰਡੀ ਦਾ ਟਾਕਰਾ ਕਰ ਲੇਗੀ। ਰਹੀ ਗੱਲ ਝੋਨੇ ਦੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਇਸ ਸਮੇਂ ਕੋਈ ਵੀ ਕਿਸਮ ਨਹੀਂ ਹੈਗੀ ਜਿਹੜੀ ਕਿ ਮਾੜੇ ਪਾਣੀ 'ਚ ਹੋ ਸਕੇ। ਤੁਹਾਡੇ ਕੋਲੇ ਇਹ pr118 ਕਿਸਮ ਸੀਗੀ ਇੱਕ, ਉਹਦੇ ਵਿੱਚ ਕੋਈ ਟੈਕਨੀਕਲ ਰੀਜ਼ਨ ਸੀਗੇ, ਉਹ ਕਿਸਮ ਜਿਹੜੀ ਹੈਗੀ ਹੈ ਉਹਦਾ ਸੀਡ ਪ੍ਰੋਡਕਸ਼ਨ ਬੰਦ ਕਰ ਦਿੱਤਾ ਗਿਆ ਹੈ। ਪਰੰਤੂ ਠੀਕ ਹੈ, ਫਿਰ ਵੀ ਪ੍ਰਾਈਵੇਟ ਇਹ ਵਿਅਕਤੀਆਂ ਕੋਲੋਂ PR 118 ਦਾ ਬੀਜ ਮਿਲ ਜਾਂਦਾ ਹੈ। ਤਾਂ PR 118 ਮਾੜੇ ਪਾਣੀ ਦੇ ਵਿੱਚ ਸਾਡੇ ਕੋਲੇ ਹੋ ਜਾਂਦੀ ਹੈ। ਹੁਣ ਜੇ ਬਾਜ਼ਾਰ ਦਾ ਰੁਝਾਨ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਕੀ ਹੋ ਰਿਹਾ ਹੈ, ਬਾਜ਼ਾਰ ਦੇ ਵਿੱਚ ਕੁਝ ਲੋਕ pilipusa ਦੇ ਮਗਰ ਭੱਜ ਰਹੇ ਹੈ ਕਿ ਉਹਦਾ ਬੀਜ ਮਿਲ ਜਾਏ, ਕੁਝ ਲੋਕ dogr ਪੂਸਾ ਦਾ ਬੀਜ ਲੱਭ ਰਹੇ ਹੈ, ਕੁਝ ਲੋਕ ਪ੍ਰਾਈਵੇਟ variety ਹੋਰ ਹੈ 212, ਉਹਦਾ ਬੀਜ ਲੱਭ ਰਹੇ ਹੈ। ਹੁਣ ਇਹ ਕਿਸਮਾਂ ਦੀ ਆਪਣੀ ਦਿੱਕਤ ਹੈ। ਇਹ ਜਿਹੜਾ 118 ਟਾਈਮ ਜ਼ਿਆਦਾ ਲੈਂਦੀ ਹੈ, ਹਲਦੀ ਰੋਗ ਜ਼ਿਆਦਾ ਪੈਂਦਾ ਹੈ। dogr ਪੂਸਾ, pilipusa, ਇਹਨੂੰ ਬੈਕਟੀਰੀਆ ਬਲਾਈਟ ਆ ਸਕਦਾ ਹੈ, ਟਾਈਮ ਜ਼ਿਆਦਾ ਲੈਂਦੀਆਂ, ਪਾਣੀ ਜ਼ਿਆਦਾ ਉੱਥੇ ਲੱਗੇਗਾ। ਤੇ ਜਿਹੜੀ 212 ਹੈਗੀ ਹੈ, ਇਹਦੀ ਜਿਹੜੀ ਹੈਗੀ ਹੈ ਤੁਹਾਨੂੰ ਦੇਖਦੇ ਹੋ ਕਿ ਇਹਦਾ ਨਾਟ ਬਹੁਤ ਹੁੰਦਾ, ਪਰਾਲੀ ਸੰਭਾਲਣੀ ਔਖੀ ਹੈ। ਪਰੰਤੂ ਹਾਂ, ਇਹ ਗੱਲ ਹੈ ਕਿ ਕਿਸਾਨ ਦੇ ਮਾੜੇ ਪਾਣੀ ਦੇ ਵਿੱਚ ਇਹ ਕਿਸਮਾਂ ਹੋ ਜਾਂਦੀਆਂ, ਇਹ ਜੋ ਕਿਸਾਨਾਂ ਦਾ ਤਜਰਬਾ ਦੱਸਦਾ ਹੈ। ਇਸ ਤੋਂ ਬਿਨਾਂ ਸਾਡੇ ਕੋਲ ਇੱਕ ਬਾਸਮਤੀ ਦੀ ਕਿਸਮ CSR 30, ਜਿਹੜੀ ਕਿ ਅਸੀਂ ਮਾੜੇ ਪਾਣੀ ਦੇ ਵਿੱਚ ਵੀ ਉਗਾ ਸਕਦੇ ਹਾਂ ਤੇ ਵਧੀਆ ਝਾੜ ਦਿੰਦੀ ਹੈ। ਧਿਆਨ ਇਹ ਰੱਖਣਾ ਕਿ CSR 30 ਨੂੰ ਯੂਰੀਆ ਬਹੁਤ ਘੱਟ ਪਏਗੀ, ਠੀਕ ਹੈ। 1121 ਤੋਂ ਇਹਦੀ ਕੁਆਲਿਟੀ ਉੱਪਰ ਹੁੰਦੀ ਹੈ, 1121 ਤੋਂ ਰੇਟ ਵੱਧ ਹੋਏਗਾ, ਝਾੜ ਥੋੜਾ ਇਹਦਾ ਘੱਟ ਹੋਏਗਾ, ਤਾਂ ਇਹਨੂੰ ਅਸੀਂ ਲਾ ਸਕਦੇ ਹਾਂ। ਹੁਣ ਰਹੀ ਗੱਲ ਹਾਈਬ੍ਰਿਡ ਦੀ, ਹਾਈਬ੍ਰਿਡ ਦੇ ਲਈ ਮੈਂ ਕਹਾਂਗਾ ਕਿ ਜਿੱਥੇ ਪਾਣੀ ਮਾੜਾ ਹੈ, ਜਿੱਥੇ ਹੋਰ ਝੋਨਾ ਨਹੀਂ ਹੁੰਦਾ, ਜਿੱਥੇ ਸਾਡੇ ਕੋਲ ਨਰਮੇ ਦਾ ਆਪਸ਼ਨ ਨਹੀਂ ਹੈਗਾ ਤੇ ਕਿਸਾਨ ਦੇ ਕੋਲੇ ਕੋਈ ਆਪਸ਼ਨ ਹੀ ਨਹੀਂ ਬਚਦਾ ਹਾਈਬ੍ਰਿਡ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਣ ਦਾ। ਭਾਵੇਂ ਕਿ ਯੂਨੀਵਰਸਿਟੀ ਨੇ ਕੀ ਕਿਹਾ ਹਾਈਬ੍ਰਿਡ ਦੇ ਬਾਰੇ, ਇਹ ਤੁਸੀਂ ਜਿਹੜਾ ਹੈਗਾ ਇੱਥੇ ਸੁਣ ਸਕਦੇ ਹੋ।
ਕਿ ਹਾਈਬ੍ਰਿਡਸ ਵਿਕੇ ਨੇ, ਝੋਨੇ ਦੇ ਹਾਈਬ੍ਰਿਡ ਬਹੁਤ ਵਿਕੇ ਨੇ। ਪੰਜਾਬ agriculture ਯੂਨੀਵਰਸਿਟੀ ਨੇ ਕਦੇ ਝੋਨੇ ਦੇ ਹਾਈਬ੍ਰਿਡ ਨੂੰ ਰਿਕਮੈਂਡ ਨਹੀਂ ਕੀਤਾ। ਇੰਨਾ ਮਹਿੰਗਾ ਬੀਜ ਲੈ ਕੇ ਵੀ ਤੁਹਾਨੂੰ ਹਰ ਸਾਲ ਲੈਣਾ ਪੈਣਾ ਤੇ ਉਹਦਾ ਟੋਟਾ ਬਹੁਤ ਹੈ। ਜਦੋਂ ਟੋਟਾ ਉਹਦਾ ਬਹੁਤ ਹੋਏਗਾ ਤੇ ਉਹਦਾ ਮੰਡੀਕਰਨ 'ਚ ਪ੍ਰੋਬਲਮ ਆਉਣੀ ਆਉਣੀ ਹੈ। ਸੋ ਗੁਰੇਜ਼ ਕਰੋ ਕਿ ਆਪਾਂ ਝੋਨੇ ਦੇ ਹਾਈਬ੍ਰਿਡ ਨਾ ਲਾਈਏ।
ਹਾਂ, ਇਹ ਸੱਚ ਹੈ ਕਿ ਇਹਦਾ ਟੋਟਾ ਜ਼ਿਆਦਾ ਹੁੰਦਾ ਹੈ, ਕੋਈ ਦੋ ਰਾਏ ਨਹੀਂ। ਇਹ ਵੀ ਸੱਚ ਹੈ ਕਿ ਇਹਦਾ ਬੀਜ ਬਹੁਤ ਮਹਿੰਗਾ ਮਿਲਦਾ ਤੇ ਅਗਲੇ ਸਾਲਾਂ 'ਚ ਬੀਜ ਆਪਾਂ ਨਹੀਂ ਰੱਖ ਸਕਦੇ। ਪਰੰਤੂ ਹੁਣ ਇੱਥੇ ਗੇਮ ਖੜੀ ਹੈ ਪੰਜਾਬ ਸਰਕਾਰ ਦੇ ਪਾਲੇ ਦੇ ਵਿੱਚ। ਦੇਖੋ, ਜੇ ਤਾਂ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨੇ ਦੇ ਬੀਜ ਦੀ ਵਿਕਰੀ ਹੋਣ ਦਿੰਦੀ ਹੈ, ਫੇਰ ਤਾਂ ਕਿਸਾਨ ਉਹਨੂੰ ਲਾਏਗਾ। ਜੇਕਰ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨੇ ਦੀ ਵਿਕਰੀ ਬੰਦ ਕਰ ਦਿੰਦੀ ਹੈ, ਤਾਂ ਫੇਰ ਇੱਕ ਵੱਖਰੀ ਗੱਲ ਹੈ ਕਿ ਫੇਰ ਤੁਸੀਂ ਕੀ ਲਾਓਗੇ? ਫੇਰ ਤੁਹਾਡੇ ਕੋਲ ਉਹੀ ਚਾਰ ਪੰਜ ਕਿਸਮਾਂ ਜਿਹੜੀਆਂ ਬਚੀਆਂ ਹੈਗੀਆਂ, ਤੁਸੀਂ ਉਹਨਾਂ ਵਾਲੇ ਪਾਸੇ ਹੀ ਭੱਜੋਗੇ ਜਾਂ ਕੋਈ ਹੋਰ ਕਿਸਮ ਹੈ, ਤੁਸੀਂ ਕਮੈਂਟ 'ਚ ਦੱਸ ਸਕਦੇ ਹੋ ਕਿ ਇਸ ਪਾਸੇ ਵੀ ਜਾ ਸਕਦੇ ਹਾਂ। ਹਾਂ, ਵਿਕਰੀ ਬੰਦ ਹੋਣੀ ਮੈਨੂੰ ਇਹ ਮੁਸ਼ਕਲ ਲੱਗਦੀ ਹੈ। ਉਹ ਇਸ ਕਰਕੇ ਲੱਗਦੀ ਹੈ ਕਿਉਂਕਿ ਕੇਂਦਰ ਸਰਕਾਰ ਵੱਲੋਂ ਕੁਝ ਹਾਈਬ੍ਰਿਡ ਦੀਆਂ ਕਿਸਮਾਂ ਮਨਜ਼ੂਰ ਕੀਤੀਆਂ ਗਈਆਂ ਹੈ, ਤਾਂ ਉਹਨਾਂ ਦੀ ਜਿਹੜਾ ਹੈਗਾ ਵਿਕਰੀ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਹੋਵੇਗੀ, ਭਾਵੇਂ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਉਹਦੀ ਸਿਫਾਰਿਸ਼ ਨਹੀਂ ਕਰਦੀ। ਹਾਂ, ਜੇਕਰ ਉਹਦੀ ਵਿਕਰੀ ਹੁੰਦੀ ਹੈ ਤਾਂ ਫਿਰ ਠੀਕ ਹੈ, ਫਿਰ ਤਾਂ ਸਾਡੇ ਕੋਲੇ ਜਦੋਂ ਆਪਸ਼ਨ ਹੀ ਕੋਈ ਨਹੀਂ ਤਾਂ ਸਾਨੂੰ ਉੱਧਰ ਜਾਣਾ ਪਏਗਾ, ਤਾਂ ਸਾਨੂੰ ਮੈਂਟਲੀ ਪ੍ਰਿਪੇਅਰ ਰਹਿਣਾ ਪਏਗਾ ਕਿ ਹਾਂ ਭਈ ਇਹ 'ਚ ਟੋਟਾ ਹੁੰਦਾ, ਇਹ 'ਚ ਦਿੱਕਤਾਂ ਹੁੰਦੀਆਂ। ਤਾਂ ਫਿਰ ਕੁੱਲ ਮਿਲਾ ਕੇ ਅਖੀਰ ਤੇ ਮੈਂ ਇਹੀ ਕਹਾਂਗਾ ਕਿ ਜੋ ਸਾਡੇ ਕਿਸਾਨਾਂ ਦਾ ਫੀਡਬੈਕ ਹੈ, ਤਾਂ ਸਾਡੇ ਕੋਲ ਜਿਹੜਾ ਮਾੜਾ ਏਰੀਆ ਹੈਗਾ ਉਹਦੇ ਵਿੱਚ CSR 30, pr118, ਭਾਵੇਂ ਕਿ ਇਹਦਾ ਬੀਜ ਯੂਨੀਵਰਸਿਟੀ ਨੇ ਬੰਦ ਕੀਤਾ ਹੋਇਆ। dogr ਪੂਸਾ, ਜੇ dogr ਕੋਈ variety ਹੈ ਨਹੀਂਗੀ, ਲੇਕਿਨ ਬਾਜ਼ਾਰ 'ਚ ਚੱਲ ਰਹੀ ਹੈ। pilipusa ਨਾਮ ਦੀ ਕੋਈ ਕਿਸਮ ਨਹੀਂ, ਲੇਕਿਨ ਬਾਜ਼ਾਰ ਦੇ ਵਿੱਚ ਚੱਲ ਰਹੀ ਹੈ। 212 ਨਾਮ ਦੀ ਕੋਈ ਨੋਟੀਫਾਈ ਕਿਸਮ ਨਹੀਂ ਹੈ, ਲੇਕਿਨ ਬਾਜ਼ਾਰ 'ਚ ਚੱਲ ਰਹੀ ਹੈ। ਤਾਂ ਇਹ ਕਿਸਮਾਂ ਬਾਜ਼ਾਰ 'ਚ ਮਿਲ ਰਹੀਆਂ, ਲੋਕ ਇਹਨਾਂ ਨੂੰ ਖਰੀਦ ਰਹੇ ਹੈ। ਤਾਂ ਇਹਨਾਂ ਦੇ ਵਿੱਚ ਜੋ ਕਿਸਾਨਾਂ ਦੀ ਫੀਡਬੈਕ ਹੈ ਕਿ ਮਾੜੇ ਪਾਣੀ 'ਚ ਹੈਗੇ ਹੋ ਜਾਂਦੀਆਂ। ਤਾਂ ਇਹ ਵੱਡੀ ਗੱਲ ਜਿਹੜੀ ਹੈਗੀ ਹੈ, ਉਸ ਏਰੀਆ 'ਚ ਫੀਡਬੈਕ ਆ ਰਹੀ ਹੈ ਕਿ ਖਰੀਦਦਾਰ ਵੀ ਕਹਿ ਰਿਹਾ ਕਿ ਇਹਨਾਂ ਕਿਸਮਾਂ ਨੂੰ ਅਸੀਂ ਖਰੀਦਾਂਗੇ ਤੇ ਸਾਨੂੰ ਜਿਹੜਾ ਹੈਗਾ ਇਹ ਕਿਸਮਾਂ ਜੇਕਰ ਲੱਗਦੀਆਂ ਤਾਂ ਅਸੀਂ ਇਹਨਾਂ ਨੂੰ ਖਰੀਦਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਰਹੀ ਗੱਲ ਹਾਈਬ੍ਰਿਡ ਦੀ, ਜੇ ਹਾਈਬ੍ਰਿਡ ਬਾਜ਼ਾਰ 'ਚ ਮਿਲਦਾ ਹੈ ਤਾਂ ਫਿਰ ਬਈ ਤੁਸੀਂ ਜਿਹੜਾ ਹੈਗਾ ਲਾ ਸਕਦੇ ਹੋ, ਪਰੰਤੂ ਉਹਦੇ ਵਿੱਚ ਕਲੀਅਰ ਉਹੀ ਹੈ ਕਿ ਪੰਜਾਬ ਸਰਕਾਰ ਨੇ ਹਜੇ ਕੁਛ ਉਹਦੇ ਬਾਰੇ ਕਲੀਅਰ ਗਾਈਡਲਾਈਨਸ ਜਾਰੀ ਨਹੀਂ ਕੀਤੀਆਂ। ਜੇਕਰ ਪੰਜਾਬ ਸਰਕਾਰ ਇਹ ਬਾਰੇ ਕੋਈ ਕਲੀਅਰ ਗਾਈਡਲਾਈਨਸ ਜਾਰੀ ਕਰ ਦਿੰਦੀ ਹੈ ਤਾਂ ਫਿਰ ਉਹ ਬਹੁਤ ਹੀ ਜ਼ਿਆਦਾ ਚੰਗੀ ਗੱਲ ਹੋਏਗੀ। ਤਾਂ ਇਹ ਸਥਿਤੀ ਸੀ ਦੋਸਤੋ ਜੋ ਇਸ ਸਮੇਂ ਝੋਨੇ ਦੇ ਬੀਆਂ ਦੇ ਬਾਰੇ ਹੈ। ਤਾਂ ਫਿਰ ਮੈਂ ਤਾਂ ਨਟਸ਼ੈਲ ਦੇ ਵਿੱਚ ਇਹੀ ਕਹਾਂਗਾ ਕਿ ਜਿਹੜਾ ਇੰਟਾਇਰ ਪੰਜਾਬ ਹੈਗਾ, ਜਿੱਥੇ ਚੰਗੇ ਪਾਣੀ ਹੈਗੇ ਆ, ਉਹ ਆਪਣੀਆਂ ਕਿਸਮਾਂ ਜਿਵੇਂ ਪਿਛਲੇ ਸਾਲਾਂ 'ਚ ਬੀਜਦੇ ਆ ਉਸੇ ਤਰੀਕੇ ਨਾਲ ਚੱਲੋ। ਠੀਕ ਹੈ ਕਿ ਜਿਹੜੇ ਹੁਣ 126 ਵਾਲੇ ਆ ਉਹਨਾਂ ਨੂੰ ਤਾਂ ਲਾਉਣਾ ਹੀ ਪੈਣਾ ਹੈ। ਜਿਹਨੇ ਮੱਕੀ ਲਾਈ ਹੈ ਜਾਂ ਜਿਹਨੇ ਅੱਗੇ ਜਾ ਕੇ ਮਟਰ ਲਾਉਣੇ ਆ, ਉਹਦੀ ਮਜਬੂਰੀ ਹੈ, ਉਹ ਹੋਰ ਪਾਸੇ ਜਾ ਵੀ ਨਹੀਂ ਸਕਦਾ ਤੇ ਉਹਨੂੰ ਝਾੜ ਵੀ ਚੰਗਾ ਦੇ ਰਹੀ ਹੈ ਤੇ ਉਹਨੂੰ ਉੱਧਰ ਜਾਣਾ ਪਏਗਾ। ਤੇ ਜੇਕਰ ਕੱਲ੍ਹ ਨੂੰ ਕੋਈ ਤੁਹਾਡੇ ਨਾਲ ਧੱਕਾ ਹੁੰਦਾ ਹੈ ਤਾਂ ਉਹਦੀ ਸਾਨੂੰ ਪ੍ਰਸ਼ਾਸਨ ਦੇ ਕੋਲ ਕਾਰਵਾਈ ਕਰਨੀ ਪਏਗੀ। ਹੁਣ ਐਕਟਿੰਗ ਵਾਲੀ ਗੱਲ ਨਹੀਂ ਕਿ ਅਸੀਂ ਜਿਹੜਾ ਹੈਗਾ ਸਾਡਾ ਨਹੁੰ ਮਾਸ ਦਾ ਰਿਸ਼ਤਾ, ਸਾਡਾ ਫਲਾਨੀ ਦਿੱਕਤ ਹੈ, ਜੇ ਅਸੀਂ ਉਹਨੂੰ ਰੋਕ ਦੇਵਾਂਗੇ ਤਾਂ ਫਿਰ ਤੇ ਲੁੱਟ ਚੱਲਦੀ ਰਹੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।